ਹਾਂਜੀ, ਜਿਹਦੇ ਵਿੱਚ ਕਿ ਹੁਣ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਮਾਨ ਨੂੰ ਧਮਕੀ ਦਿੱਤੀ ਜਾਂਦੀ ਆ ਸ਼ਹਿਜ਼ਾਦ ਭੱਟੀ ਵੱਲੋਂ। ਪਹਿਲਾਂ ਜੋ ਇੱਕ ਇੰਟਰਵਿਊ ਦੇ ਵਿੱਚ ਜਿਹੜਾ ਮਾਨ ਆ, ਇਹ ਕੀ ਕਹਿੰਦਾ ਵੀ ਮੈਂ ਸ਼ਹਿਜ਼ਾਦ ਭੱਟੀ ਤੋਂ ਬਿਲਕੁਲ ਨਹੀਂ ਡਰਦਾ, ਮਹਿਰੋਂ ਬਾਰੇ ਵੀ ਬਹੁਤ ਬੁਰਾ ਭਲਾ ਕਹਿੰਦਾ। ਤੇ ਪਰ ਇਹਨੂੰ ਹੁਣ ਇੱਕ ਜਿਹੜਾ ਕਿ ਸ਼ਹਿਜ਼ਾਦ ਭੱਟੀ ਦਾ ਫੋਨ ਆ ਗਿਆ, ਤਾਂ ਇਸ ਫੋਨ ਦੇ ਵਿੱਚ ਕੀ ਕਹਿੰਦਾ ਹੈ, ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਨਹੀਂ ਜੀ।
ਕਦੀ ਮੈਂ ਤੇਰੇ ਬਾਰੇ 'ਚ ਕੋਈ ਬੁਰੀ ਗੱਲ ਕੀਤੀ ਹੋਵੇ?
ਨਹੀਂ ਜੀ।
ਫਿਰ ਤੂੰ ਮੈਨੂੰ ਛਿੱਤਰ ਮਾਰਨੇ?
ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਮਰਨ ਨੂੰ ਤਿਆਰ ਹਾਂ, ਕੱਲੇ ਨਾਲ ਕੱਲਾ ਆ ਵੀ ਜਿੱਥੇ ਮਰਜ਼ੀ ਭਿੜ ਲੈ, ਕਿੱਡੀ ਬਹੁਤ ਵੱਡੀ ਗੱਲ ਹੈ, ਕਿੱਡਾ ਕੁ ਤੋਪ ਹੈ ਉਹ। ਮੈਨੂੰ ਕਹਿੰਦਾ ਫਰਾਂਸ ਆ ਜਾ, ਦੁਬਈ ਆ ਜਾ, ਮੈਕਸੀਕੋ ਆ ਜਾ। ਮੈਂ ਕਿਉਂ ਆਵਾਂ? ਮੈਨੂੰ ਕੀ ਲੋੜ ਪੈ ਗਈ ਜਾਣ ਦੀ?
ਅਗਰ ਤੇ ਤੇਰੇ 'ਚ ਦਮ ਹੈਗਾ ਈ ਛਿੱਤਰ ਮਾਰਨ ਦਾ, ਤੇ ਪੁਰਤਗਾਲ ਦਾ, ਮੈਕਸੀਕੋ ਦਾ, ਦੁਬਈ ਦਾ, ਕਿਸੇ ਜਗ੍ਹਾ ਦਾ ਤੂੰ ਟਾਈਮ ਰੱਖ ਲੈ, ਮੈਂ ਉੱਥੇ ਆ ਜਾਵਾਂਗਾ, ਮੈਂ ਵੇਖਦਾ ਵਾਂ ਮੇਰਾ ਭਰਾ ਤੈਨੂੰ ਕਿਤੋਂ ਛਿੱਤਰ
ਹੱਕ ਦੇ ਵਿੱਚ ਉਤਰੇ ਸੀ ਸਿਮਰਨਜੀਤ ਸਿੰਘ ਮਾਨ ਸਮਾਜ ਸੇਵੀ, ਤੇ ਉਸ ਇੰਟਰਵਿਊ ਦੇ ਵਿੱਚ ਬਹੁਤ ਸਾਰੀ ਗੱਲਾਂ ਕੀਤੀਆਂ ਤੇ ਉਹਨਾਂ ਨੇ ਇਹ ਗੱਲ ਆਖੀ ਕਿ ਪਾਕਿਸਤਾਨ ਦਾ ਗੈਂਗਸਟਰ ਸ਼ਹਿਜ਼ਾਦ ਭੱਟੀ ਦੇ ਮੈਂ ਛਿੱਤਰ ਮਾਰਾਂਗਾ। ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਲ ਆਂਦੀ ਹੈ, ਸ਼ਹਿਜ਼ਾਦ ਭੱਟੀ ਵੱਲੋਂ ਕਾਫੀ ਗੱਲਾਂ ਹੁੰਦੀਆਂ ਨੇ, ਧਮਕੀ ਵੀ ਦਿੱਤੀ ਜਾਂਦੀ ਹੈ। ਸੋ ਉਸੇ ਤੇ ਅੱਜ ਗੱਲਬਾਤ ਰਹੇਗੀ ਕਿ ਕਿੱਦਾਂ ਦੀ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ। ਹਾਲਾਂਕਿ ਆਡੀਓ ਵੀ ਸੁਣਾਈ, ਅਸੀਂ ਤੁਹਾਨੂੰ ਵੀ ਸੁਣਾਵਾਂਗੇ। ਸੋ ਸਿਮਰਨਜੀਤ ਸਿੰਘ ਮਾਨ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜੀ।
ਮਾਨ ਸਾਹਿਬ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਜਿਸ ਟਾਈਮ ਤੁਸੀਂ ਯਾਨੀ ਕੰਚਨ ਕੁਮਾਰੀ ਦੇ ਹੱਕ ਦੇ ਵਿੱਚ ਆਏ ਸੀ, ਬਹੁਤ ਸਾਰੇ ਲੋਕ ਉਹ ਪਹਿਲਾਂ ਜਿੱਦਾਂ ਗੱਲਾਂ ਕਰਦੇ ਨੇ ਕਿ ਆਪਣੀ ਸਿਕਿਉਰਿਟੀ ਲੈਣ ਦੇ ਮਾਰੇ, ਤੇ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਨੇ ਕਿ ਮਾਨ ਸਾਹਿਬ ਜਦ ਦੇਖਦੇ ਹੋ ਕਿਸੇ ਨਾ ਕਿਸੇ ਦੇ ਨਾਲ ਖੜ ਜਾਂਦੇ ਨੇ ਜਾ ਕੇ, ਤੇ ਹੁਣ ਕਾਲਾਂ ਆ ਰਹੀਆਂ ਨੇ ਧਮਕੀ ਦੀਆਂ।
ਦੇਖੋ, 3 ਦਿਨ ਤੋਂ ਥ੍ਰੈਟ ਆ ਰਹੇ ਨੇ, ਪਿਛਲੇ 3 ਦਿਨਾਂ ਜਦੋਂ ਤੋਂ ਪੀਸੀ ਕੀਤੀ ਹੈ। ਦੇਖੋ, ਆਪਾਂ ਕਿਸੇ ਗਰੀਬ ਦੀ ਹੈਲਪ ਕੀਤੀ ਹੈ, ਕਿਸੇ ਨਾਲ ਗੁਨਾਹ ਨਹੀਂ ਕੀਤਾ, ਕਿਸੇ ਨਾਲ ਧੱਕਾ ਨਹੀਂ ਕੀਤਾ। ਆਪਾਂ ਉਸ ਪਰਿਵਾਰ ਦੇ ਨਾਲ ਖੜੇ ਹਾਂ, ਉਹਨੂੰ ਇਨਸਾਫ ਦਿਵਾਉਣ ਲਈ ਖੜੇ ਹਾਂ, ਇਨਸਾਫ ਦੀ ਮੰਗ ਕਰ ਰਹੇ ਹਾਂ। ਪਰ ਲੋਕਾਂ ਦਾ ਕੰਮ ਹੈ ਕਮੈਂਟਬਾਜ਼ੀ ਕਰਨਾ, ਗਾਲਾਂ ਕੱਢਣਾ, ਪਰ ਉਹ ਮਸਲੇ ਹੱਲ ਨਹੀਂ ਹੁੰਦੇ ਗਾਲਾਂ ਕੱਢਣ ਨਾਲ, ਜਾਂ ਕਿਸੇ ਨੂੰ ਟਾਰਗੇਟ ਕਰਨਾ, ਉਹ ਮਸਲੇ ਹੱਲ ਨਹੀਂ ਹੋ ਜਾਂਦੇ। ਪਰ ਇਹ ਲੋਕਾਂ ਦਾ ਕੰਮ ਹੈ ਕਿ ਕਿਸੇ ਨੂੰ ਵੀ ਟਾਰਗੇਟ ਕਰਕੇ ਜਾਂ ਥ੍ਰੈਟ ਦਵਾਉਣੇ ਵੀ ਇਹ ਪਿੱਛੇ ਹੋ ਜੇ, ਪਰ ਮੈਂ ਪਿੱਛੇ ਹਟਣ ਵਾਲਾ ਨਹੀਂ ਆ, ਨਾ ਹਟਿਆ, ਨਾ ਕਦੇ ਹਟੂੰਗਾ। ਪਰ ਜਿਵੇਂ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ, ਉਹਦੀ ਮੈਂ ਆਵਾਜ਼ ਨੂੰ ਚੱਕਾਂਗਾ ਕਿ ਇਹਨੇ ਗਲਤ ਕੀਤਾ, ਉਸ ਪਰਿਵਾਰ ਨਾਲ ਧੱਕਾ ਕੀਤਾ, ਉਸ ਕੁੜੀ ਨਾਲ ਤਿੰਨ ਬੰਦਿਆਂ ਨੇ ਮਿਲ ਕੇ ਇੱਕ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਬੋਲਣਾ ਆਸਾਨ ਹੁੰਦਾ ਹੈ, ਕਰਨਾ ਬਹੁਤ ਔਖਾ ਹੁੰਦਾ ਹੈ? ਜਿੱਦਾਂ ਸ਼ਹਿਜ਼ਾਦ ਭੱਟੀ ਦਾ ਤੁਹਾਡੇ ਕੋਲ ਫੋਨ ਆਇਆ ਤੇ ਉਹ ਸ਼ਰੇਆਮ ਕਹਿ ਰਹੇ ਨੇ ਕਿ ਤੁਸੀਂ ਕਿਉਂ ਬੋਲਿਆ, ਕਿ ਹਿੰਮਤ ਹੈ ਤੁਹਾਡੇ ਛਿੱਤਰ ਮਾਰਨ ਦੀ, ਆ ਜਾਓ ਫਿਰ ਸਾਹਮਣੇ, ਚਲੇ ਜਾਓਗੇ ਤੁਸੀਂ, ਉਹਨਾਂ ਦੀ ਕੰਟਰੀ ਹੈ, ਉਹ ਤੁਹਾਡੀ ਕੰਟਰੀ ਹੈ, ਜਦ ਆਣਾ ਨਹੀਂ ਹੈ ਫਿਰ ਤੁਸੀਂ ਆਪਣੇ ਸ਼ਬਦ ਇਦਾਂ ਦੇ ਕਿਉਂ ਵਰਤੇ? ਉਹ ਕਹਿੰਦੇ ਕਿਉਂ ਜਦ ਮਾਰੇ ਜਾਂ ਤਾਂ ਫਿਰ ਹਿੰਮਤ ਰੱਖੋ।
ਮੈਂ ਤਾਂ ਉਹਨਾਂ ਨੂੰ ਇੰਨੀ ਗੱਲ ਕਹੀ ਵੀ ਬਾਰਡਰ ਤੇ ਆ ਜਾ, ਬਾਰਡਰ ਤੇ ਆ ਕੇ ਕੱਲੇ ਨਾਲ ਕੱਲਾ ਆ ਜਾਓ, ਮੈਂ ਡਰਦਾ ਥੋੜ੍ਹੀ ਹਾਂ। ਸ਼ਹਿਜ਼ਾਦ ਪਤਾ ਕਿੱਡੀ ਕੁ ਬੜੀ ਤੋਪ ਹੈ ਉਹ। ਫੋਨ ਤੇ ਕਰਨ ਜੋਗੇ ਨੇ ਇਹ, ਫੋਨ ਤੇ ਗੱਲਾਂ ਕਰਨ ਜੋਗੇ ਨੇ ਇਹ, ਗਿੱਦੜ ਧਮਕੀਆਂ ਦੇਣ ਜੋਗੇ। ਪਰ ਮੈਂ ਇਹਨਾਂ ਨੂੰ ਇਹ ਹੈ ਕਿ ਮੈਂ ਸਿਮਰਨ ਡਰ ਜਾਏਗਾ, ਇਹਨਾਂ ਦੀਆਂ ਗੱਲਾਂ ਤੋਂ ਆ ਕੇ ਡਰ ਜਾਏਗਾ, ਪਿੱਛੇ ਹਟ ਜਾਏਗਾ, ਪਰ ਮੈਂ ਪਿੱਛੇ ਨਹੀਂ ਹਟਣ ਵਾਲਾ। ਆਵਾਜ਼ ਨੂੰ ਹਾਈ ਕੋਰਟ ਤੱਕ ਲੈ ਕੇ ਜਾਵਾਂਗਾ, ਉਸ ਪਰਿਵਾਰ ਦਾ ਸਾਥ ਦੇਵਾਂਗੇ। ਪਰ ਇਹ ਸ਼ਹਿਜ਼ਾਦ ਭੱਟੀ ਦਾ ਕਹਿਣਾ ਕਿ ਤੂੰ ਸੁਧਰ ਜਾ, ਕਿਸ ਗੱਲ ਤੋਂ ਸੁਧਰ ਜਾ? ਮੈਂ 2 ਨੰਬਰ ਦਾ ਕੰਮ ਕਰਦਾ ਕੋਈ, 3 ਨੰਬਰ ਦਾ ਕੰਮ ਕਰਦਾ ਕੋਈ?
ਆਪ ਸੁਧਰ ਜੇ ਸ਼ਹਿਜ਼ਾਦ ਭੱਟੀ, ਜਿਹੜਾ ਆਪ ਸੁਧਰੇ ਉਹਨੂੰ ਸੁਧਰਨ ਦੀ ਲੋੜ ਹੈ। ਜਿਹੜਾ ਸਾਡੇ ਭਾਰਤ ਦਾ ਮਾਹੌਲ ਖਰਾਬ ਕਰ ਰੱਖਿਆ, ਕਦੇ ਕਿਸੇ ਨੂੰ ਫਰੋਤੀਆਂ ਲੈ ਕੇ ਮੰਗਣਾ, ਬੰਦੇ ਨੂੰ ਮਾਰ ਦਿੰਦੇ, ਜਿਹੜਾ ਫਰੋਤੀ ਨਹੀਂ ਦਿੰਦਾ ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਐਦਾਂ ਦੇ ਬੰਦੇ, ਘਟੀਆ ਬੰਦੇ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਵੇ।
ਹਾਂਜੀ, ਇਹ ਕੋਈ ਬਾਈ ਸਿਮਰਜੀਤ ਜਿਹੜਾ ਕਿ ਮਾਨ ਆ ਤੇ ਜਿਹੜਾ ਕਿ ਇਹ ਦੱਸਦਾ ਵੀ ਸਮਾਜ ਸੇਵੀ ਹੈ ਕੋਈ, ਤੇ ਪਰ ਜਿਹੜੀ ਇਹਨੂੰ ਸ਼ਹਿਜ਼ਾਦ ਭੱਟੀ ਨੂੰ ਇਹ ਧਮਕੀ ਦੇ ਦਿੰਦਾ ਆਪਣੇ ਬੰਨੀਓ, ਬਾਅਦ ਦੇ ਵਿੱਚ ਇਹਨੂੰ ਫੋਨ ਆਉਂਦਾ ਸ਼ਹਿਜ਼ਾਦ ਭੱਟੀ ਦਾ। ਹੁਣ ਮਾਮਲਾ ਪੂਰਾ ਇਹ ਆ ਕਮਲ ਕੌਰ ਦੇ ਮਾਮਲੇ ਨੂੰ ਲੈ ਕੇ ਜਿਹੜਾ ਇਹ ਵਿਵਾਦ ਖੜਾ ਹੋਇਆ ਤੇ ਜਿਹਦੇ ਵਿੱਚ ਇਹ ਕਹਿੰਦਾ ਵੀ ਇਹ ਗਲਤ ਕੀਤਾ ਮਹਿਰੋਂ ਨੇ ਤੇ ਮੈਂ ਉਸ ਪਰਿਵਾਰ ਦੇ ਨਾਲ ਖੜਾ, ਮਹਿਰੋਂ ਨੂੰ ਸਜ਼ਾ ਦਵਾ ਕੇ ਰਹੂੰਗਾ। ਤੇ ਪਰ ਸ਼ਹਿਜ਼ਾਦ ਭੱਟੀ ਨੂੰ ਇਹ ਬੁਰਾ ਭਲਾ ਕਹਿੰਦਾ, ਇਹਨੂੰ ਕਾਲ ਆਉਂਦੀ ਆ। ਤੇ ਪਰ ਹੁਣ ਕਹਿਣ ਦਾ ਮਤਲਬ ਇਹਦਾ ਇਹ ਆ ਵੀ ਮੈਂ ਸ਼ਹਿਜ਼ਾਦ ਭੱਟੀ ਤੋਂ ਡਰਦਾ ਨਹੀਂ, ਜੋ ਧਮਕੀਆਂ ਜੋ ਵੀ ਦੇਣੇ ਆ ਇਹ ਫੋਨ ਤੇ ਕਰਨ ਵਾਲੇ ਆ, ਸਾਹਮਣੇ ਆ ਕੇ ਕੁਝ ਨਹੀਂ ਕਰਨ ਵਾਲੇ। ਪਰ ਸ਼ਹਿਜ਼ਾਦ ਭੱਟੀ ਜਿਹੜਾ ਇੱਕ ਗੁੰਡਾ, ਇੱਕ ਕਹਿੰਦਾ ਮਤਲਬ ਗੈਂਗਸਟਰ ਆ ਪਾਕਿਸਤਾਨ ਦਾ। ਹੁਣ ਜੇ ਗੱਲ ਕਰੀਏ, ਉਹਨੇ ਇੱਕ ਮਹਿਰੋਂ ਨੂੰ ਵੀ ਇੱਕ ਕਹਿੰਦਾ ਮਤਲਬ ਆਪਣੇ ਵੱਲੋਂ ਕਿਹਾ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਅਸੀਂ ਤੁਹਾਡੇ ਨਾਲ ਖੜੇ ਆ, ਬਹੁਤ ਵਧੀਆ ਕੰਮ ਕੀਤਾ ਉਹਨੇ ਇਹ ਕਿਹਾ। ਤੇ ਪਰ ਹੁਣ ਕਈ ਲੋਕ ਮਹਿਰੋਂ ਦੇ ਖਿਲਾਫ ਆ, 90% ਮਹਿਰੋਂ ਦੇ ਹੱਕ 'ਚ ਆ, 10% ਜੋ ਖਿਲਾਫ ਆ। ਤੇ ਪਰ ਪੂਰਾ ਮਾਮਲਾ ਹਾਲੇ ਤੱਕ ਜਿਹੜੇ ਉਹਦੇ ਸਾਥੀ ਆ, ਜਿਵੇਂ ਕਿ ਕੱਲ ਜੋ ਹਰਪਾਲ ਸਿੰਘ ਖਾਰਾ ਵਕੀਲ ਨੇ ਵੀ ਦੱਸਿਆ ਗਿਆ ਵੀ ਦੋ ਉਹਦੇ ਸਾਥੀ ਜਿਹੜੇ 5 ਦਿਨ ਤੱਕ ਰਿਮਾਂਡ ਤੇ ਰਹੇ ਆ ਤੇ ਫਿਰ ਜਿਹੜਾ ਰਿਮਾਂਡ 5 ਦਿਨਾਂ ਬਾਅਦ ਪੂਰਾ ਹੁੰਦਾ ਤਾਂ ਉਹਨਾਂ ਨੂੰ ਹੁਣ ਜੇਲ੍ਹ ਭੇਜਿਆ ਜਾ ਰਿਹਾ। ਤੇ ਪਰ ਅੰਮ੍ਰਿਤਪਾਲ ਮਹਿਰੋਂ ਜਿਹੜੇ ਲੋਕਾਂ ਨੇ ਸਰੈਂਡਰ ਕਰਨ ਜਾ ਰਿਹਾ ਜੀ, ਇਹ ਫਰਾਰ ਹੋ ਗਿਆ ਜੀ, ਉਹ ਦੱਸਿਆ ਜਾਂਦਾ ਹਰਪਾਲ ਸਿੰਘ ਖਾਰਾ ਬੰਨੀਓ ਵੀ ਪਹਿਲਾ ਨੰਬਰ ਤਾਂ ਇਹ ਕਹਿ ਦਈਏ ਵੀ ਦੁਬਈ ਦੇ ਵਿੱਚ ਨਹੀਂ ਹੈਗਾ, ਪੰਜਾਬ 'ਚ ਹੀ ਆ ਉਹ। ਦੂਜਾ ਨੰਬਰ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਆ, ਕੋਈ ਆਪਣੇ ਆਪ ਨੂੰ ਸਰੈਂਡਰ ਨਹੀਂ ਕਰੂਗਾ, ਖੁਦ ਹੀ ਸਰੈਂਡਰ ਪਹਿਲਾਂ ਹੀ ਹੈਗਾ, Punjab Police ਨੇ ਉਹਨੂੰ ਲੁਕੋ ਰੱਖਿਆ, ਇਹ ਹਰਪਾਲ ਸਿੰਘ ਖਾਰਾ ਵਕੀਲ ਦਾ ਕਹਿਣਾ। ਤੇ ਵੀ ਜੇ ਹੋਇਆ ਬਾਹਰ ਵੀ ਹੋਇਆ ਤਾਂ ਉਹਨੂੰ ਸਰੈਂਡਰ ਅਸੀਂ ਕਰ ਨਹੀਂ ਦੇਵਾਂਗੇ। ਹੁਣ ਮਾਮਲੇ ਕਈ ਬਣ ਗਏ ਆ ਸਾਹਮਣੇ, ਹਜੇ ਤੱਕ ਅੰਮ੍ਰਿਤਪਾਲ ਮਹਿਰੋਂ ਦਾ ਇਹ ਨਹੀਂ ਪਤਾ ਵੀ ਬਾਹਰ ਆ ਜਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਆ। ਇਹ ਮਾਮਲਾ ਜਦੋਂ ਸਾਹਮਣੇ ਆਇਆ ਤਾਂ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ, ਜਿਵੇਂ ਕਿ ਬਈ ਇਹ ਸਿਮਰਜੀਤ ਮਾਨ ਆ, ਇਹਨੂੰ ਸ਼ਹਿਜ਼ਾਦ ਭੱਟੀ ਵੱਲੋਂ ਇੱਕ ਧਮਕੀ ਆਉਂਦੀ ਆ, ਇੱਕ ਜਿਹੜਾ ਗੈਂਗਸਟਰ ਆ। ਤੇ ਜੋ ਅੱਜ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।